ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਗੁਰੂ ਪਿਆਰਿਓ, ਗੁਰੂ ਸਵਾਰਿਓ, Gurbani Katha TV channel subscribe ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਜਰੂਰ ਕਰਿਆ ਕਰੋ। ਸਾਧ ਸੰਗਤ, ਜਿਹੜੇ ਵੀਰ ਭੈਣ ਚੈਨਲ ਤੇ ਨਵੇਂ ਆਏ ਨੇ, ਸਾਰਿਆਂ ਦਾ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ। ਸਾਧ ਸੰਗਤ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਆਪ ਜੁੜਦੇ ਹੋ, ਕਿਸੇ ਹੋਰ ਨੂੰ ਵੀ ਨਾਲ ਜਰੂਰ ਜੋੜਿਆ ਕਰੋ। ਇਹ ਸਭ ਤੋਂ ਵੱਡੀ ਸੇਵਾ ਹੈ ਜਿਹੜੀ ਅੱਜ ਆਪਾਂ ਬੇਨਤੀ ਸਾਂਝੀ ਕਰਨੀ ਹੈ। ਗੁਰੂ ਨਾਨਕ ਦੇਵ ਜੀ ਦੇ ਬਚਨ ਨੇ, ਜੋ ਅੰਮ੍ਰਿਤ ਵੇਲੇ ਉੱਠ ਕੇ ਇਹ ਪਾਠ ਕਰੂ ਉਸ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਸਾਧ ਸੰਗਤ, ਆਓ ਆਪਾਂ ਬੇਨਤੀਆਂ ਆਰੰਭ ਕਰੀਏ ਜੀ। ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਵੀ ਆਪਾਂ ਪਾਠ ਕਰੀਏ ਨਾ, ਜਦੋਂ ਵੀ ਆਪਾਂ ਗੁਰਬਾਣੀ ਦਾ ਦਰਸ਼ਨ ਕਰੀਏ, ਸ਼ਬਦ ਦਾ ਦਰਸ਼ਨ ਕਰੀਏ, ਗੁਰੂ ਘਰ ਜਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਨਤਮਸਤਕ ਹੋਈਏ ਤੇ ਆਪਣੇ ਆਪ ਤੇ ਗਰਵ ਮਹਿਸੂਸ ਕਰੀਏ, ਗੁਰੂ ਤੇ ਮਾਣ ਮਹਿਸੂਸ ਕਰੀਏ ਕਿ ਪਾਤਸ਼ਾਹ ਤੁਸੀਂ ਧੰਨ ਹੋ, ਤੁਸੀਂ ਮਹਾਨ ਹੋ, ਤੁਸੀਂ ਵੱਡੇ ਹੋ ਤੇ ਮੈਨੂੰ ਤੁਸੀਂ ਧੰਨ ਬਣਾ ਲਿਆ ਹੈ, ਆਪਣਾ ਬਣਾ ਕੇ ਮੈਂ ਤੁਹਾਨੂੰ ਮੱਥਾ ਟੇਕ ਰਿਹਾ। ਇਹਦੇ ਵਿੱਚ ਵੀ ਤੁਹਾਡੀ ਰਹਿਮਤ ਹੈ, ਤੁਹਾਡੀ ਕਿਰਪਾ ਹੈ। ਸਾਧ ਸੰਗਤ, ਤਾਂ ਕਿ ਮੈਨੂੰ ਤੁਸੀਂ ਇਹ ਸੋਝੀ ਦਿੱਤੀ ਕਿ ਤੁਸੀਂ ਕਿੰਨੇ ਮਹਾਨ ਹੋ। ਗੁਰੂ ਪਿਆਰਿਓ, ਸਤਿਗੁਰੂ ਤੇ ਮਹਾਨ ਨੇ, ਮੇਰੇ ਪਾਤਸ਼ਾਹ ਮਹਾਨ ਨੇ। ਸਾਧ ਸੰਗਤ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਗੁਰੂ ਪਿਆਰਿਓ, ਮੈਂ ਇੱਕ ਬੇਨਤੀ ਕਰਨੀ ਹੈ ਕਿ ਆਪਾਂ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝੀਏ। ਗੁਰੂ ਨਾਨਕ ਪਾਤਸ਼ਾਹ ਇੰਨੇ ਕੁ ਕਿਰਪਾ ਦੇ ਘਰ ਨੇ, ਕਿਰਪਾ ਨਿਧਾਨ ਨੇ। ਸਾਧ ਸੰਗਤ, ਨਿਧਾਨ ਦਾ ਅਰਥ ਹੁੰਦਾ ਜੀ ਖਜ਼ਾਨਾ। ਮੇਰੇ ਪਾਤਸ਼ਾਹ ਬਖਸ਼ਿਸ਼ਾਂ ਦੇ ਖਜ਼ਾਨੇ ਨੇ, ਬਖਸ਼ਿਸ਼ਾਂ ਦੇ ਭੰਡਾਰ ਨੇ। ਪਿਆਰਿਓ, ਜੋ ਸਤਿਗੁਰੂ ਦਾ ਹੋ ਜਾਂਦਾ ਮੇਰੇ ਪਾਤਸ਼ਾਹ ਉਹਦੇ ਹੋ ਜਾਂਦੇ ਨੇ। ਸਤਿਗੁਰੂ ਉਹਦੇ ਲਈ ਬਖਸ਼ਿਸ਼ਾਂ ਦੇ ਭੰਡਾਰ ਖੋਲ ਦਿੰਦੇ ਨੇ। ਮੇਰੇ ਸਤਿਗੁਰੂ ਉਹਦੇ ਲਈ ਹਰ ਇੱਕ ਕਾਰਜ ਕਰ ਦਿੰਦੇ ਨੇ, ਉਹਦਾ ਹਰ ਇੱਕ ਕਾਰਜ ਵਿੱਚ ਉਸ ਨੂੰ ਸਫਲਤਾ ਦਵਾ ਦਿੰਦੇ ਨੇ। ਪਿਆਰਿਓ, ਜੋ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਬਣ ਜਾਂਦਾ ਹੈ। ਸਾਧ ਸੰਗਤ, ਗੁਰੂ ਨਾਨਕ ਦੇਵ ਜੀ ਨੇ ਪੂਰਾ ਜਿਹੜਾ ਜੀਵਨ ਸੀ ਉਹ ਦੁਨਿਆਵੀ ਸੇਧ ਦੇ ਲਈ ਲਾ ਦਿੱਤਾ ਕਿ ਤਾਂ ਕਿ ਦੁਨੀਆ ਨੂੰ ਸੇਧ ਮਿਲ ਸਕੇ, ਹਰ ਕੋਈ ਬੰਦਾ ਜਿਹੜਾ ਹੈ ਗੁਰੂ ਦੀ ਸਿੱਖਿਆ ਨਾਲ ਜੁੜ ਸਕੇ, ਅਕਾਲ ਪੁਰਖ ਦੀ ਮਹਿਮਾ ਨਾਲ ਜੁੜ ਸਕੇ ਤੇ ਆਪਣਾ ਕੁਝ ਫਰਜ਼ ਬਣਦਾ। ਗੁਰੂ ਪਿਆਰਿਓ, ਆਪਣੀ ਜ਼ਿੰਦਗੀ ਦੇ ਰੁਝੇਵਿਆਂ ਵਿੱਚੋਂ ਨਿਕਲ ਕੇ ਅੰਮ੍ਰਿਤ ਵੇਲਾ, ਸੱਚ ਨਾਉ, ਵਡਿਆਈ ਵਿਚਾਰ, ਇਸ ਭਾਵਨਾ ਨੂੰ ਸਮਝਦੇ ਹੋਏ, ਇਸ ਸ਼ਬਦ ਨੂੰ ਸਮਝਦੇ ਹੋਏ, ਗੁਰੂ ਦੇ ਇਸ ਹੁਕਮ ਨੂੰ ਸਮਝਦੇ ਹੋਏ ਅੰਮ੍ਰਿਤ ਵੇਲੇ ਉੱਠ ਕੇ ਸਾਧ ਸੰਗਤ ਆਪਾਂ ਗੁਰੂ ਨਾਲ ਕੁਝ ਸਾਂਝ ਪਾਈਏ, ਕੁਝ ਸਵਾਸਾਂ ਦੀ ਸਾਂਝ ਪਾਈਏ। ਮੇਰੇ ਸਤਿਗੁਰੂ ਨੇ ਜੋ ਜ਼ਿੰਦਗੀ ਦੀ ਕੀਮਤੀ ਪੂੰਜੀ ਸਾਨੂੰ ਦਿੱਤੀ ਹੈ, ਸਵਾਸਾਂ ਦੀ ਪੂੰਜੀ, ਉਹ ਸਵਾਸਾਂ ਦੀ ਪੂੰਜੀ ਵਿੱਚੋਂ ਕੁਝ ਸਵਾਸ ਗੁਰੂ ਦੇ ਲੇਖੇ ਲਾਈਏ। ਸਾਧ ਸੰਗਤ ਚਾਹੇ ਆਪਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੀਏ, ਸਿਮਰਨ ਕਰੀਏ, ਜਾਂ ਫਿਰ ਮੂਲ ਮੰਤਰ ਦੇ ਜਾਪ ਕਰੀਏ, ਜਾਂ ਫਿਰ ਜੇ ਆਪਾਂ ਗੁਰਬਾਣੀ ਪੜ੍ਹ ਸਕਦੇ ਹਾਂ ਤੇ ਗੁਰਬਾਣੀ ਦਾ ਪਾਠ ਕਰੀਏ, ਸਾਧ ਸੰਗਤ ਜਪਜੀ ਸਾਹਿਬ ਦਾ ਪਾਠ ਕਰੀਏ, ਗੁਰੂ ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰੀਏ ਕਿ ਸਤਿਗੁਰੂ ਕਿਰਪਾ ਤੇਰੀ ਹੈ, ਰਹਿਮਤ ਵੀ ਤੇਰੀ ਹੈ, ਤੇ ਗੁਰੂ ਸਾਹਿਬ ਜੀ ਮੈਂ ਗੁਰਬਾਣੀ ਦਾ ਪਾਠ ਕੀਤਾ, ਬਸ ਘਾਲ ਥਾਏ ਪਾਇਓ। ਇੰਨੀ ਕੁ ਅਰਦਾਸ ਬੇਨਤੀ ਕਰਿਆ ਕਰੋ ਮੇਰੇ ਸਤਿਗੁਰੂ ਨੂੰ ਕਿ ਪਾਤਸ਼ਾਹ ਜੀ ਕਿਰਪਾ ਰੱਖਿਓ, ਮਿਹਰ ਕਰਿਓ, ਰਹਿਮਤ ਵਰਤਾਇਓ ਸਤਿਗੁਰੂ, ਕਿ ਮੈਂ ਤੇਰੀ ਕਿਰਪਾ ਸਦਕਾ ਚੱਲ ਸਕਾਂ, ਤੇਰੀ ਕਿਰਪਾ ਸਦਕਾ ਦੁਨੀਆ ਦੇ ਹਰ ਇੱਕ ਰੰਗ ਨੂੰ ਮਾਣ ਸਕਾਂ। ਹੇ ਮੇਰੇ ਪਾਤਸ਼ਾਹ ਜੀ, ਮੈਂ ਦੁਨੀਆ ਵਿੱਚ ਰਹਿੰਦੇ ਹੋਏ ਤੇਰੇ ਸ਼ਬਦ ਨੂੰ ਕਮਾ ਸਕਾਂ, ਤੇਰੀ ਸਿੱਖਿਆ ਨੂੰ ਕਮਾ ਸਕਾਂ। ਬਸ ਇੰਨੀ ਕੁ ਕਿਰਪਾ, ਇੰਨੀ ਕੁ ਰਹਿਮਤ ਮੇਰੇ ਤੇ ਕਰਿਆ ਜੇ। ਸਤਿਗੁਰੂ ਆਪ ਹੀ ਰਹਿਮਤ ਕਰਨ ਹਾਰੇ ਨੇ, ਸਤਿਗੁਰੂ ਆਪ ਹੀ ਕਿਰਪਾ ਕਰਨ ਵਾਲੇ ਨੇ। ਪਿਆਰਿਓ, ਕਦੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਿਓ, ਕਿੰਨਾ ਮਨ ਨੂੰ ਸਕੂਨ ਮਿਲਦਾ, ਕਿੰਨਾ ਮਨ ਨੂੰ ਦਬਦਬਾ ਮਿਲਦਾ ਹੈ। ਕਰਕੇ ਵੇਖਿਓ ਅੰਮ੍ਰਿਤ ਵੇਲਾ ਕਿਉਂ ਚੁਣਿਆ ਗਿਆ? ਕਿਉਂਕਿ ਅੰਮ੍ਰਿਤ ਵੇਲੇ ਉਹ ਸਕੂਨ ਮਿਲਦਾ ਹੈ, ਅੰਮ੍ਰਿਤ ਵੇਲੇ ਮਨ ਟਿਕਦਾ ਹੈ, ਅੰਮ੍ਰਿਤ ਵੇਲੇ ਮਨ ਜੁੜਦਾ ਹੈ। ਜਦੋਂ ਸਵੇਰ ਹੋ ਗਈ, ਲੋਕ ਉੱਠ ਖੜੇ, ਚਿੜੀਆਂ ਨੇ ਚਹਿਕਾਉਣਾ ਸ਼ੁਰੂ ਕਰ ਦਿੱਤਾ, ਸਾਧ ਸੰਗਤ ਸੂਰਜ ਨੇ ਆਪਣੀ ਪਹਿਲੀ ਕਿਰਨ ਬਖੇਰ ਦਿੱਤੀ, ਦੁਨੀਆ ਦੇ ਰੌਲੇ ਝੇੜੇ ਸਾਰੇ ਸ਼ੁਰੂ ਹੋ ਜਾਂਦੇ ਨੇ, ਫਿਰ ਮਨ ਖਿੰਡ ਜਾਂਦਾ ਹੈ। ਪਾਤਸ਼ਾਹ ਕਹਿੰਦੇ ਉਦੋਂ ਪਹਿਲਾਂ ਪਹਿਲਾਂ, ਦੁਨੀਆ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਆਪਣੇ ਕਾਰਜ ਕਰ ਲਈ। ਆਪਣੇ ਕਾਰਜ ਕੀ? ਅਕਾਲ ਪੁਰਖ ਨਾਲ ਜਿਹੜੀ ਸਾਂਝ ਪਾਉਣੀ ਹੈ ਪਹਿਲਾਂ ਪਹਿਲਾਂ ਪਾ ਲਈ ਸੱਜਣਾ, ਕਿਉਂਕਿ ਅੰਮ੍ਰਿਤ ਵੇਲੇ ਹੀ ਰੱਬ ਨਾਲ ਸਹੀ ਸਾਂਝ ਪੈਂਦੀ ਹੈ। ਅੰਮ੍ਰਿਤ ਵੇਲੇ ਹੀ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋਈਦਾ, ਅੰਮ੍ਰਿਤ ਵੇਲੇ ਹੀ ਪਰਮਾਤਮਾ ਬਖਸ਼ਿਸ਼ਾਂ ਦਾ ਦਰਵਾਜ਼ਾ ਖੋਲ੍ਹਦੇ ਨੇ ਸੱਜਣਾ। ਅੰਮ੍ਰਿਤ ਵੇਲੇ ਹੀ ਮੇਰੇ ਸਤਿਗੁਰੂ ਤੇਰੇ ਤੇ ਰਹਿਮਤ ਕਰਨਗੇ, ਕਿਉਂਕਿ ਤੂੰ ਅੰਮ੍ਰਿਤ ਵੇਲੇ ਗੁਰੂ ਨਾਲ ਜੁੜੇਂਗਾ ਤੇ ਅੰਮ੍ਰਿਤ ਵੇਲੇ ਤੇਰੀ ਸੁਰਤ ਵੀ ਜੁੜੇਗੀ। ਗੁਰੂ ਪਿਆਰਿਓ, ਪਾਤਸ਼ਾਹ ਨੇ ਇਸੇ ਕਰਕੇ ਅੰਮ੍ਰਿਤ ਵੇਲਾ ਸੁਣਿਆ ਹੈ। ਅੰਮ੍ਰਿਤ ਵੇਲਾ ਸੱਚ ਨਾਉ, ਅੰਮ੍ਰਿਤ ਵੇਲੇ ਨਾਮ ਲਿਆ ਹੋਇਆ, ਸੱਚੇ ਨਾਮ ਨੂੰ ਧਿਆਇਆ ਹੋਇਆ ਅੰਮ੍ਰਿਤ ਵੇਲੇ ਵਡਿਆਈ ਵਿਚਾਰ, ਉਹਦੀ ਸੱਚੀ ਵਡਿਆਈ ਨੂੰ ਕਰੇਗਾ, ਵਿਚਾਰੇਗਾ ਭਲਿਆ, ਤੇਰੇ ਅੰਦਰ ਵੀ ਸੱਚੀਆਂ ਵਿਚਾਰਾਂ ਫੁਰਨਗੀਆਂ। ਅੰਮ੍ਰਿਤ ਵੇਲੇ ਲਿਆ ਹੋਇਆ ਨਾਮ ਤੇਰੇ ਮਨ ਦੇ ਵਿੱਚ ਵੀ ਅੰਮ੍ਰਿਤ ਪੈਦਾ ਕਰ ਦੇਗਾ। ਅੰਮ੍ਰਿਤ ਕਾਹਦਾ? ਚੰਗੀ ਸੋਚ ਦਾ, ਚੰਗੀ ਵਿਚਾਰ ਦਾ ਅੰਮ੍ਰਿਤ ਤੇਰੇ ਅੰਦਰੋਂ ਪ੍ਰਗਟ ਹੋਵੇਗਾ ਪਿਆਰਿਆ, ਜਦੋਂ ਤੂੰ ਉਹਦੀ ਸਿਫਤ ਨਾਲ ਜੁੜੇਗਾ, ਸੱਚਮੁੱਚ ਤੂੰ ਗੁਰੂ ਦਾ ਜਦੋਂ ਬਣੇਗਾ।
ਜਿਹੜਾ ਅੰਮ੍ਰਿਤ ਗੁਰੂ ਨਾਨਕ ਪਾਤਸ਼ਾਹ ਨੇ ਸੱਚੀ ਸਿੱਖਿਆ ਦਾ ਦੁਨੀਆ ਤੇ ਬਖੇਰਿਆ, ਉਸ ਅੰਮ੍ਰਿਤ ਦਾ ਆਨੰਦ ਮਾਣ ਪਾਏਗਾ ਸੱਜਣਾ। ਜਦੋਂ ਤੂੰ ਅੰਮ੍ਰਿਤ ਵੇਲੇ ਉੱਠ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨਾਲ ਜੁੜੇਗਾ, ਤੇਰੇ ਅੰਦਰੋਂ ਫਿਰ ਸੱਚੀ ਵਿਚਾਰਧਾਰਾ ਦਾ ਅੰਮ੍ਰਿਤ ਫੁੱਟੇਗਾ, ਅੰਮ੍ਰਿਤ ਫੁੱਟੇਗਾ। ਤੂੰ ਕਰਨਾ ਕੀ ਹੈ? ਇੱਕੋ ਕੰਮ ਕਰਨਾ ਹੈ। ਕਿਹੜਾ ਜੀ? ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਪਾਤਸ਼ਾਹ ਕਹਿੰਦੇ ਨੇ ਉਦਮ, ਉਦਮ ਜਿਹੜਾ ਸ਼ਬਦ ਹੈ ਇਹ ਹੈ ਉਪਰਾਲਾ। ਉਦਮ ਕੀ ਹੈ? ਇੱਕ ਹੈ ਹੌਸਲਾ। ਸਾਧ ਸੰਗਤ, ਪਾਤਸ਼ਾਹ ਕਹਿੰਦੇ ਉਦਮ ਕਰੋ ਵੱਡ ਭਾਗੀ ਹੋ, ਹੇ ਵੱਡੇ ਭਾਗਾਂ ਵਾਲੇ। ਇੱਥੇ ਵੱਡ ਭਾਗੀ ਹੋ ਦਾ ਸ਼ਬਦ ਕੋਈ ਹੋਰ ਨਹੀਂ ਵਰਤ ਲੈਣਾ, ਧੌਲੀ ਧਾਰ ਵਾਲੇ ਨਹੀਂ ਪਿਆਰਿਓ। ਪਾਤਸ਼ਾਹ ਕਹਿੰਦੇ ਨੇ ਉਦਮ ਕਰਨਾ ਤੂੰ ਵੱਡੇ ਭਾਗਾਂ ਵਾਲਿਆ, ਤੇਰੇ ਵੱਡੇ ਭਾਗ ਨੇ, ਗੁਰੂ ਨੇ ਤੇਰੇ ਵੱਡੇ ਭਾਗ ਬਣਾ ਦੇਣੇ ਨੇ, ਤੇਰੇ ਸੁੱਤੇ ਭਾਗ ਵੀ ਜਾਗ ਪੈਣਗੇ। ਕਦੋਂ? ਸਿਮਰੋ ਹਰ ਹਰ ਰਾਏ, ਜਦੋਂ ਤੂੰ ਸਿਮਰੇਗਾ। ਗੁਰੂ ਅਰਜਨ ਦੇਵ ਪਾਤਸ਼ਾਹ ਵੀ ਸੁਖਮਨੀ ਸਾਹਿਬ ਵਿੱਚ ਕਹਿੰਦੇ ਨੇ ਨਾ, ਪਾਤਸ਼ਾਹ ਕਹਿੰਦੇ ਨੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਪਾਤਸ਼ਾਹ ਕਹਿੰਦੇ ਨੇ ਸਿਮਰ ਸਿਮਰ, ਉਹਨੂੰ ਯਾਦ ਕਰ, ਯਾਦ ਕਰ, ਯਾਦ ਕਰ ਸੱਜਣਾ, ਉਹਨੂੰ ਯਾਦ ਕਰੇਗਾ, ਸਿਮਰੇਗਾ, ਕਲ ਕਲੇਸ਼ ਤਨ ਮਾਹੇ ਮਿਟਾਵੋ, ਤੇਰੇ ਤਨ ਦੇ ਉੱਪਰੋਂ ਕਲ ਤੇ ਕਲੇਸ਼ ਵੀ ਮਿਟ ਜਾਣਗੇ। ਇੱਥੇ ਵੀ ਪਾਤਸ਼ਾਹ ਕਹਿੰਦੇ ਨੇ ਸਿਮਰੋ ਹਰ ਹਰ ਰਾਏ, ਉਸ ਪਰਮਾਤਮਾ ਨੂੰ, ਹਰੀ ਪਰਮਾਤਮਾ ਨੂੰ ਸਿਮਰ ਸੱਜਣਾ, ਇਸ ਰਸਨਾ ਤੋਂ, ਜ਼ੁਬਾਨ ਤੋਂ ਤੇਰੇ ਸਾਰੇ ਕਾਰਜ ਰਾਸ ਹੋ ਜਾਣਗੇ, ਤੇਰੇ ਸਾਰੇ ਕਾਰਜਾਂ ਵਿੱਚ ਤੈਨੂੰ ਪਾਤਸ਼ਾਹ ਨਿਪੁੰਨਤਾ ਹੀ ਦੇ ਦੇਣਗੇ, ਸਾਰੇ ਕਾਰਜਾਂ ਵਿੱਚ ਤੇਰੀ ਫਤਿਹ ਹੋਵੇਗੀ ਜਦੋਂ ਤੂੰ ਉਹਦੀ ਵਡਿਆਈ ਨਾਲ ਜੁੜੇਗਾ। ਸਾਰੇ ਦੁੱਖ ਆਪੇ ਦੂਰ ਹੋ ਜਾਣਗੇ ਜਦੋਂ ਤੂੰ ਉਹਨੂੰ ਸਿਮਰੇਗਾ, ਜ਼ੁਬਾਨ ਤੋਂ ਸਿਮਰੇਗਾ। ਸਾਧ ਸੰਗਤ, ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਪਾਤਸ਼ਾਹ ਕਹਿੰਦੇ ਨੇ ਜਦੋਂ ਤੇਰੇ ਤਨ ਤੋਂ ਗੁਰੂ ਦੀ ਯਾਦ ਵਿਸਰ ਗਈ, ਬਾਣੀ ਵਿਸਰ ਗਈ, ਬਸ ਉਦੋਂ ਤੂੰ ਇਦਾਂ ਕਰਲਾਏਂਗਾ ਜਿਵੇਂ ਕੋਈ ਰੋਗੀ ਬਿਰਲਾਉਂਦਾ। ਅੱਜ ਆਪਣਾ ਹਾਲ ਇਹੋ ਹੀ ਹੈ ਸਾਧ ਸੰਗਤ। ਇਹੋ ਹੀ ਕਾਰਨ ਹੈ ਕਿ ਸਾਡੇ ਵਿੱਚੋਂ ਗੁਰਬਾਣੀ ਨਿਕਲ ਗਈ, ਗੁਰੂ ਦੀ ਸਿੱਖਿਆ ਵਿਸਰ ਗਈ। ਅੱਜ ਸਾਡੇ ਕਰਲਾਉਣ ਦਾ, ਤੜਫਾਉਣ ਦਾ ਕਾਰਨ ਵੀ ਇੱਕੋ ਹੀ ਇਹੋ ਬਣਿਆ ਹੈ, ਅਸੀਂ ਗੁਰੂ ਦੀ ਸਿੱਖਿਆ ਨੂੰ ਨਹੀਂ ਮੰਨ ਰਹੇ, ਸੁਣ ਰਹੇ। ਜਿਹੜੇ ਮੰਨ ਰਹੇ ਨੇ, ਸੁਣ ਰਹੇ ਨੇ, ਧੰਨਤਾ ਦੇ ਯੋਗ ਨੇ ਤੇ ਬੜੀਆਂ ਵਡਿਆਈਆਂ ਤੇ ਬੜੀਆਂ ਰਹਿਮਤਾਂ ਉਹਨਾਂ ਤੇ ਸਤਿਗੁਰੂ ਨੇ ਕੀਤੀਆਂ ਹੋਈਆਂ ਨੇ। ਗੁਰੂ ਪਿਆਰਿਓ, ਬਸ ਇਹ ਇੱਕ ਕੰਮ ਜ਼ਰੂਰ ਕਰੀਏ, ਪਾਤਸ਼ਾਹ ਦੀ ਸਿਫਤ ਸਲਾਹ ਨਾਲ ਜੁੜੀਏ, ਆਪਣੇ ਜੀਵਨ ਨੂੰ ਸੱਚੀ ਸੁੱਚੀ ਬਿਰਤੀ ਦੇ ਨਾਲ ਜਿਉਣਾ ਕਰੀਏ, ਸਤਿਗੁਰੂ ਦੀ ਸਿੱਖਿਆ ਦੇ ਮੁਤਾਬਕ ਜਿਉਣਾ ਕਰੀਏ। ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। Gurbani katha TV channel ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ ਬੇਨਤੀਆਂ ਕਰੋ ਜੀ ਪ੍ਰਵਾਨ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।